ਪੈਸਾ ਪੂਸਾ ਮੈਂ ਦੇਖਿਆ ਵੀ ਨਾਗਾ ਲੋਕਾਂ ਕੋਲ ਹੈਗਾ ਠੀਕ ਠਾਕ, ਜੇ ਕਿਤੇ ਹੈ ਨਹੀਂ ਤਾਂ ਜਮੀ ਨਹੀਂ ਹੈ, ਜੇ ਕਿਤੇ ਹੈ ਤਾਂ ਫਿਰ ਚੰਗਾ ਹੀ ਆ। ਓ thank you.
मैं बियर के साथ टी कैसे पिएगा?
ਉਹ ਇਹ ਤਾਂ ਰਹਿਣ ਦੋ ਖਾਣ ਨੂੰ। ਨਹੀਂ ਨਹੀਂ, thank you. ਹਾਂ, thank you. ਇੰਨੇ ਬੰਦੇ ਘੈਂਟ ਨੇ ਵੀ ਚਾਹਾਂ ਲਿਆ ਕੇ ਦੇਤੀਆਂ, ਕਹਿੰਦੇ ਚਾਹ ਪੀਓ ਤੇ ਨਾਲ ਆ ਪੈਟੀ ਜੀ ਖਾਓ। ਮੈਂ ਤਾਂ ਰਿਸਕ ਲੈਂਦਾ ਨਹੀਂ ਪੈਟੀ ਖਾਣ ਵਾਲਾ। Tent? No, no, for dinner we will go to that highway. There are some shops, so we will take some food and we have. ਜਿਹੜੇ ਕੋਈ ਬੰਦਾ ਵੀ ਨਹੀਂ ਸੀ। ਰਾਤ ਨੂੰ 9 ਵਜੇ ਵੀ ਉਹ ਗੇੜਾ ਮਾਰ ਕੇ ਗਏ, ਹਨਾ। ਹੋਰ ਕਮੇਟੀ ਵਾਲੇ ਕੁੜੀਆਂ ਆ ਗਈਆਂ, ਉਹ ਕਹਿੰਦੇ ਵੀ ਤੁਸੀਂ, ਮੈਂ ਕਿਹਾ ਜੀ ਐਵੇਂ ਐਵੇਂ ਕਰਕੇ ਗੱਲ ਆ, ਸਾਡੇ ਕੋਲ ਪ੍ਰੈਜ਼ੀਡੈਂਟ ਦਾ ਨੰਬਰ ਆ ਤੇ ਅਸੀਂ ਇੱਥੇ ਰਹਿਣ ਲੱਗੇ ਆ। ਕਹਿੰਦੇ ਠੀਕ ਆ। ਉਹਨਾਂ ਨੇ ਹੀ ਪੁੱਛਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਉਸ ਢਾਬੇ ਤੇ ਬੈਠੇ ਹਾਂ ਜਿੱਥੇ ਅਸੀਂ ਰਾਤ ਆਪਦੇ ਪਾਵਰ ਬੈਂਕ ਚਾਰਜ ਲਾ ਕੇ ਗਏ ਸੀ। ਪਾਵਰ ਬੈਂਕ ਚਾਰਜ ਹੋ ਗਏ, ਇੱਕ ਦੋ ਫੋਨ ਇੱਥੇ ਚਾਰਜ ਕਰ ਲਾਂਗੇ, ਓਨਾ ਚਿਰ ਕੁਝ ਖਾ ਪੀ ਲਵਾਂਗੇ। ਤੇ ਹੁਣ ਆਪਾਂ ਚੱਲੇ ਹਾਂ ਜੀ ਜ਼ੂਕੋ ਵੈਲੀ ਵਾਲੇ ਪਾਸੇ ਨੂੰ। ਅੱਜ ਵੈਸੇ ਆਪਾਂ ਟਰੈਕ ਤਾਂ ਨਹੀਂ ਕਰਦੇ, ਪਰ ਜਿਹੜਾ ਉਹਦਾ ਬੇਸ ਕੈਂਪ ਹੋਊਗਾ, ਜ਼ੂਕੋ ਵੈਲੀ ਨੂੰ ਦੋ ਰਾਹ ਜਾਂਦੇ ਨੇ। ਇੱਕ ਰਾਹ ਹੈਗਾ ਜੀ ਜ਼ਖਾਮਾ ਹੋ ਕੇ ਤੇ ਇੱਕ ਰਾਹ ਹੋਰ ਆ ਯਾਰ, ਉਹਦਾ ਨਾਂ ਨਹੀਂ ਪਤਾ ਸਾਨੂੰ। ਚਲੋ ਬੇਸ ਕੈਂਪ ਦੇ ਨੇੜੇ ਆਪਾਂ ਪਹੁੰਚ ਜਾਂਗੇ, ਉੱਥੇ ਜਾ ਕੇ ਆਪਾਂ ਸਾਰੀ ਗੱਲਬਾਤ ਪਤਾ ਕਰਾਂਗੇ ਵੀ ਕੀ ਸਮਾਨ ਆਪਾਂ ਉੱਤੇ ਲਿਜਾ ਸਕਦੇ ਹਾਂ, ਕਿਉਂਕਿ ਆਪਾਂ ਨੂੰ ਟਰੈਕ ਕਰਕੇ ਜਾਣਾ ਪਊਗਾ। ਸਾਰਾ ਸਮਾਨ ਆਪਾਂ ਨਾਲ ਲਿਜਾ ਨਹੀਂ ਸਕਦੇ, ਕਿਸੇ ਦੁਕਾਨ ਤੇ ਰੱਖ ਕੇ ਜਾਵਾਂਗੇ। ਤੇ ਕਿੰਨਾ ਕੁ ਸਮਾਨ ਆਪਾਂ ਨਾਲ ਲਿਜਾ ਸਕਦੇ ਹਾਂ, ਹਨਾ। ਉੱਥੇ ਆਪਾਂ ਨੂੰ ਰਹਿਣ ਵਾਸਤੇ ਟੈਂਟ ਮਿਲੂਗਾ ਕਿ ਨਹੀਂ ਮਿਲੂਗਾ? ਜੇ ਟੈਂਟ ਨਹੀਂ ਮਿਲੂਗਾ, ਫਿਰ ਆਪਾਂ ਆਪਦਾ ਟੈਂਟ ਲੈ ਕੇ ਜਾਵਾਂਗੇ। ਤਾਂ ਸਾਰੀ ਪੁੱਛ ਪੜਤਾਲ ਅੱਜ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਉੱਥੇ ਟੈਂਪਰੇਚਰ ਇਸ ਟਾਈਮ -5, -6, -7 ਹੋਊਗਾ। ਇੱਥੇ ਤਾਂ 5 ਡਿਗਰੀ 'ਚ ਕੁੱਕੜ ਬਣ ਜਾਂਦਾ, ਉੱਥੇ -5 ਹੋਇਆ ਪਤਾ ਨਹੀਂ ਕੀ ਬਣੂਗਾ। ਉਹ ਵੀ ਸਾਨੂੰ ਹੁਣ ਮਾੜੀ ਜਿਹੀ ਚਿੰਤਾ ਹੋਈ ਪਈ ਆ। ਇੱਥੋਂ ਦੇ ਲੋਕਲ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਤੁਹਾਨੂੰ ਸ਼ਾਇਦ ਵਿਊ ਘੱਟ ਦੇਖਣ ਨੂੰ ਮਿਲੇ, ਕਿਉਂਕਿ ਬਰਫ਼ ਵਾਲਾ ਮਾਹੌਲ ਉੱਥੇ ਜ਼ਿਆਦਾ ਹੋ ਜਾਂਦਾ। ਤੇ ਜਿਵੇਂ ਦਾ ਵੀ ਹੋਊਗਾ, ਸਾਰਾ ਕੁਝ ਤੁਹਾਡੇ ਨਾਲ ਅੱਜ ਵਾਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਕਿਉਂਕਿ ਜ਼ੂਕੋ ਵੈਲੀ ਲੋਕ ਜਾਂਦੇ ਬਹੁਤ ਨੇ, ਪਰ ਪ੍ਰੋਪਰ ਇਨਫੋਰਮੇਸ਼ਨ ਘੱਟ ਹੁੰਦੀ ਆ ਵੀ ਕਿਹੜੇ ਪਿੰਡ ਤੋਂ ਤੁਸੀਂ ਕਿਵੇਂ ਜਾਣਾ ਤੇ ਕਿੱਥੇ ਤੱਕ ਜਾ ਸਕਦੇ ਹੋ। ਜ਼ੂਕੋ ਵੈਲੀ ਵਾਲਾ ਹਿਸਾਬ ਕਿਤਾਬ ਥੋੜਾ ਜਿਹਾ ਮਹਿੰਗਾ ਵੀ ਆ, ਕਹਿੰਦੇ ਉਹਦੇ ਵਿੱਚ ਅੱਧੇ ਰਾਹ ਤੇ ਗੱਡੀ ਜਾਂਦੀ ਆ ਤੇ ਅੱਧੇ ਰਾਹ ਦੇ ਵਿੱਚ ਤੁਹਾਨੂੰ ਤੁਰ ਕੇ ਜਾਣਾ ਪੈਂਦਾ। ਹੁਣ ਐਂ ਵੀ ਜਿੱਥੇ ਰਾਹ ਤੱਕ ਗੱਡੀ ਜਾਂਦੀ ਆ, ਉੱਥੇ ਤੱਕ ਆਪਾਂ ਮੋਟਰਸਾਈਕਲ ਲੈ ਜਾਂਗੇ, ਨਹੀਂ ਇੱਕ ਬੰਦੇ ਦਾ ਉਹ 2000 ਰੁਪਈਆ ਲੈਂਦੇ ਨੇ ਉੱਥੇ ਤੱਕ ਪਹੁੰਚਣ ਦਾ। ਐਵੇਂ ਦਾ ਕੋਈ ਸਿਸਟਮ ਸੁਣਨ ਦੇ ਵਿੱਚ ਆਇਆ। ਬਾਕੀ ਸਾਰਾ ਕੁਝ ਜਿਵੇਂ ਆਪਣਾ ਕਨਫਰਮ ਹੋਊਗਾ, ਉਵੇਂ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਚਾਹ ਦਾ ਕੱਪ ਇਹਨਾਂ ਕੋਲ ਪੂਰਾ ਨਰੋਆ, ਨਹੀਂ ਤਾਂ ਛੋਟੀਆਂ ਛੋਟੀਆਂ ਕੱਪੀਆਂ ਜਿਹੀਆਂ 10-12 ਪੀਣੀਆਂ ਪੈ ਜਾਂਦੀਆਂ ਨੇ। ਇਹ ਘੱਟੋ ਘੱਟ ਪੰਜ ਕੱਪੀਆਂ ਦੇ ਬਰਾਬਰ ਆ। ਹੁਣ ਆਪਣਾ 2 ਕੁ ਘੰਟਿਆਂ ਵਾਸਤੇ ਸਰੀਰ ਚਾਹ ਨਹੀਂ ਮੰਗੂਗਾ। ਜਿਹੜੇ ਢਾਬੇ ਤੇ ਕੱਲ ਪੂੜੀਆਂ ਖਾਧੀਆਂ ਸੀ ਭਾਈ, ਉਹ ਤੇ ਫੇਰ ਆ ਗਏ ਆਪਾਂ। ਲਾਸਟ ਪਲੇਟਾਂ ਹੀ ਬਚੀਆਂ ਸੀ। ਤੇ ਇਹ ਪਰੌਂਠੇ ਨੇ ਕਿ ਪੂੜੀਆਂ ਨੇ ਵਿੱਚ ਯਾਰ ਅੱਧਾ? ਅੱਛਾ, ਪੂੜੀ ਆ। ਚਾਰ ਚਾਰ ਪੂੜੀਆਂ ਆ ਗਈਆਂ। ਉਦੋਂ ਬਾਅਦ ਇਹਨਾਂ ਕੋਲ ਭਾਂਡੇ ਭੂੰਡੇ ਇਹਨਾਂ ਨੇ ਮੂਧੇ ਮਾਰਤੇ।
ਫਿਰ ਸੇਕੀਆਂ ਨੇ ਨਾ।
ਹਾਂ, ਦੁਬਾਰੇ ਗਰਮ ਕੀਤੇ ਨੇ। ਅਸਲ 'ਚ ਨਾ ਇੱਥੇ ਲੋਕਾਂ ਨੂੰ ਠੰਡੇ ਠੁੰਡੇ ਖਵਾਉਣ ਦੀ ਆਦਤ ਆ। ਆਪਾਂ ਪੂੜੀਆਂ ਨੂੰ ਦੁਬਾਰੇ ਗਰਮ ਕਰਕੇ, ਸਬਜ਼ੀ ਗਰਮ ਕਰਾ ਕੇ, ਗੰਢੇ, ਅਚਾਰ, ਮਿਰਚਾਂ ਤੇ ਨਾਲ ਸਰਦਾਰ ਸਾਹਿਬ। ਕਿਵੇਂ ਲੱਗਿਆ ਟੇਸਟ? ਠੀਕ ਆ?
ਨਾ, ਵਧੀਆ।
ਵਧੀਆ ਆ। ਚੱਲ ਠੀਕ ਆ ਭਾਈ।
ਜਿਹੜੇ ਢਾਬੇ ਤੇ ਆਪਾਂ ਰੋਟੀ ਖਾ ਕੇ ਆਏ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਉੱਪਰ ਤੁਸੀਂ ਜਾਓਗੇ ਤਾਂ ਆਪਦਾ ਮਾੜਾ ਮੋਟਾ ਪਾਣੀ ਪੂਣੀ ਦੀਆਂ ਬੋਤਲਾਂ ਜਾਂ ਹੋਰ ਲੱਲਾ ਭਾਬਾ ਭਾਈ ਆਪਦੇ ਨਾਲ ਲੈ ਜਿਓ। ਜਿਵੇਂ ਤੁਹਾਨੂੰ ਪਤਾ ਹੀ ਹੁੰਦਾ, ਜਦੋਂ ਆਪਾਂ ਕੋਈ ਟਰੈਕ ਕਰਕੇ ਉੱਪਰ ਜਾਂਦੇ ਆ ਨਾ ਕਿਸੇ ਏਰੀਏ ਤੇ, ਤਾਂ ਉੱਥੇ ਚੀਜ਼ਾਂ ਨੂੰ ਪਹੁੰਚਾਉਣ ਵਾਸਤੇ ਮਿਹਨਤ ਹੁੰਦੀ ਆ, ਤਾਂ ਕਰਕੇ ਉੱਥੇ ਫਿਰ ਚੀਜ਼ਾਂ ਮਹਿੰਗੀਆਂ ਮਿਲਦੀਆਂ ਨੇ। ਤੇ ਆਪਾਂ ਮਾੜਾ ਮੋਟਾ ਸਮਾਨ ਜਿਹੜਾ ਕੁਝ ਵੀ ਖਾਣਾ ਪੀਣਾ ਹੋਊਗਾ ਉਹ ਆਪਾਂ ਨਾਲ ਲੈ ਜਾਂਗੇ। ਉੱਥੇ ਆਪਦੀ ਪਸੰਦ ਦਾ ਮਿਲੇ ਨਾ ਮਿਲੇ ਉਹਦਾ ਵੀ ਕੋਈ ਭਰੋਸਾ ਨਹੀਂ। ਸਟੋਵ ਤੇ ਜਿਹੜਾ ਗੈਸ ਵਾਲਾ ਬੁਟੇਨ ਗੈਸ ਵਾਲਾ ਕੈਨ ਜਿਹਾ ਹੁੰਦਾ ਉਹ ਜ਼ਰੂਰ ਲੈ ਕੇ ਜਾਵਾਂਗੇ ਆਪਾਂ ਨਾਲ। ਠੀਕ ਹੈ ਸਰਦਾਰ ਜੀ? ਕੋਈ ਪਾਣੀ ਪੂਣੀ ਵਾਲੀ ਦਾਲ ਦਾ ਕੀ ਹਿਸਾਬ ਕਿਤਾਬ ਕਹਿੰਦੇ ਤੁਸੀਂ?
ਨਾ ਠੀਕ ਹੈ, ਪਾਣੀ ਪੂਣੀ ਦਾਲ ਮਿਲ ਜਾਂਦੀ ਇੱਥੇ, ਖਾਈ ਦੀ ਨਹੀਂ।
ਠੀਕ ਹੈ ਭਾਈ, ਹੁਣ ਇੱਥੋਂ ਆਪਾਂ ਚੱਲਦੇ ਆਂ ਵਿਸਵੇਮਾ ਪਿੰਡ ਵਾਲੇ ਪਾਸੇ ਨੂੰ। ਤੇ ਸਾਹਮਣੇ ਭਾਈ ਜਿਹੜੇ ਇੱਧਰਲੇ ਪਾਸੇ ਮੁੰਡੇ ਖੜੇ ਨੇ, ਹੁਣੇ ਹੁਣੇ ਇਹ ਜ਼ੂਕੋ ਵੈਲੀ ਦੇ ਵਿੱਚ ਜਾ ਕੇ ਆਏ ਨੇ। ਮਾੜੀ ਮੋਟੀ ਇਨਫੋਰਮੇਸ਼ਨ ਇਹਨਾਂ ਨੇ ਸਾਨੂੰ ਦੇਤੀ। ਇਹਨਾਂ ਨੇ ਵੈਸੇ ਗਾਈਡ ਕੀਤਾ ਸੀ, ਗਾਈਡ ਨੇ ਲਿਆ 3500 ਰੁਪਈਆ। ਤੇ ਹੋਰ ਇਹਨਾਂ ਨੇ ਕੀ ਕੀਤਾ ਸੀ?
भाई दाल पानी वाली नहीं मिलेगी।
ਨਹੀਂ ਨਹੀਂ, ਗਾਈਡ ਦਾ ਇਹਨਾਂ ਨੇ 3500 ਔਰ ਕਿਸ ਚੀਜ਼ ਦਾ ਰੇਟ ਬਤਾਇਆ ਥਾ ਆਪਨੇ?
600 रुपये के आसपास।
ਗੱਡੀ ਦਾ ਰੇਟ ਸੀ 2000 ਰੁਪਈਆ ਗੱਡੀ ਦਾ। ਤੇ ਬਾਕੀ ਕਹਿੰਦੇ ਬਾਈ ਕਹਿੰਦੇ ਉੱਥੇ ਕੋਈ ਬਾਹਲਾ ਖਰਚਾ ਨਹੀਂ ਹੈਗਾ, 5-600 ਰੁਪਏ ਦੇ ਵਿੱਚ ਤੁਸੀਂ ਆਪਦਾ ਮੁੜ ਕੇ ਆ ਜਾਓਗੇ ਤੇ ਇੱਕ ਪਾਰਟਿਕੂਲਰ ਪੁਆਇੰਟ ਤੱਕ ਤੁਸੀਂ ਆਪਦਾ ਮੋਟਰਸਾਈਕਲ ਲਿਜਾ ਸਕਦੇ ਹੋ। ਤੇ ਆਪਾਂ ਫਿਰ ਇਹੀ ਸਕੀਮ ਲਾਵਾਂਗੇ ਜਿਵੇਂ ਬਾਈ ਹੋਰੇ ਕਰ ਰਹੇ ਨੇ। ਤੇ ਆਪ ਇੱਕ ਦਿਨ ਰੁਕ ਕੇ ਆਏ ਥੇ ਉੱਪਰ?
हाँ जी।
अच्छा, ठंड कितनी थी वहाँ पे?
ठंड है, अच्छी ठंड है।
अच्छी है, ठीक है। वहाँ पे टेंट तो नहीं लेके जाने की ज़रूरत पड़ेगी?
मेरा 25 है मेरा। अगर देखो आप अपना टेंट लेना चाहते हो, अपना टेंट भी ले जाओ। वहाँ पे आपको मैट्रेस मैट्रेस मिल जाएगा
यार 300 रुपये में मैट्रेस वेट्रेस सब मिल रहा है।
हाँ
आपको, और आपको कंबलें भी ऊपर ही मिल जाएंगी।
ठीक है।
तो अपना टेंट भी ले जा सकते हो, कोई दिक्कत ही नहीं है।
वहाँ पे कमरा है या मतलब उनके पास भी कैंपिंग साइट के उसके डोरमेट्री है?
डॉर्मेट्री है, डॉर्मेट्री है, डॉर्मेट्री।
ਠੀਕ ਹੈ ਜੀ, thank you. ਇਹ ਵੀਰ ਹੋਰੇ ਆਏ ਹੋਏ ਨੇ ਦਿੱਲੀ ਤੋਂ, ਗਾਜ਼ੀਆਬਾਦ ਤੋਂ। ਠੀਕ ਹੈ ਜੀ।
ਜਦੋਂ ਕੋਈ ਵੀ ਟਰੈਕ ਕਰਨਾ ਨਾ, ਤਾਂ ਉਹਦੇ ਬਾਰੇ ਜਾਂਚ ਪੜਤਾਲ ਕਰਦੇ ਰਿਹਾ ਕਰੋ ਵਾਰੀ-ਵਾਰੀ, ਅੱਡ ਅੱਡ ਬੰਦਿਆਂ ਤੋਂ, ਸੁਣੀਆਂ ਸੁਣਾਈਆਂ ਗੱਲਾਂ ਨਾ ਕਰਿਆ ਕਰੋ। ਉਹਦੇ ਨਾਲ ਕੀ ਹੁੰਦਾ ਵੀ ਤੁਹਾਨੂੰ ਕੋਈ ਨਾ ਕੋਈ ਨਵਾਂ ਰਾਹ ਖੁੱਲ੍ਹ ਜਾਂਦਾ। ਹੁਣ ਜੇ ਅਸੀਂ ਜਿਹੜਾ ਸੁਣਿਆ ਸੁਣਾਇਆ ਇਹ ਸੀ ਵੀ ਉੱਥੇ 5-6 ਹਜ਼ਾਰ ਰੁਪਏ ਦਾ ਖਰਚਾ, ਵੀ ਉੱਥੇ 5-6 ਹਜ਼ਾਰ ਰੁਪਏ ਦਾ ਖਰਚਾ, ਪਰ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਸਿੱਧਾ 5-6 ਹਜ਼ਾਰ ਤੋਂ 5-600 ਹੀ ਰਹਿ ਗਿਆ, ਕਿਉਂਕਿ ਉਹਦੇ ਵਿੱਚੋਂ ਗਾਈਡ ਕੱਢਿਆ ਗਿਆ। ਕਹਿੰਦੇ ਗਾਈਡ ਦੀ ਲੋੜ ਨਹੀਂ ਪੈਂਦੀ। ਵੈਸੇ ਲੋਕਾਂ ਨੂੰ ਲੱਗਦਾ ਵੀ ਨਵੇਂ ਨਵੇਂ ਜਿਹੜੇ ਟਰੈਕਰ ਹੁੰਦੇ ਨੇ ਘੁੰਮਦੇ ਹੀ ਰਹਿੰਦੇ ਨੇ, ਉਹਨਾਂ ਨੂੰ ਬਾਹਲਾ ਫਰਕ ਨਹੀਂ ਪੈਂਦਾ। ਗਾਈਡ ਤੁਹਾਨੂੰ ਸਿਰਫ ਰਾਹ ਹੀ ਦੱਸੂਗਾ, ਇਹ ਨਹੀਂ ਹੈਗਾ ਵੀ ਤੁਹਾਨੂੰ ਗੋਦੀ ਚੱਕ ਕੇ ਟਰੈਕ ਕਰਾ ਦੂਗਾ, ਹਨਾ। ਤੇ ਰਾਹ ਰੂਹ ਦਾ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ, ਕੋਈ ਐਡਾ ਸੀਨ ਪਾਣੀ ਹੈ ਨਹੀਂ। ਦੂਸਰੀ ਗੱਲ ਹੈਗੀ ਆ ਤੁਹਾਡੇ ਵਾਸਤੇ ਜਿਹੜੀ ਕੈਬ ਆ, ਜੇ ਤੁਸੀਂ ਕੈਬ ਨਹੀਂ ਕਰਵਾ ਕੇ ਜਾਓਗੇ, ਗੱਡੀ ਨਹੀਂ ਲੈ ਕੇ ਜਾਓਗੇ, ਤਾਂ ਤੁਹਾਨੂੰ 8 ਕਿਲੋਮੀਟਰ ਵਾਂਗੂ ਟਰੈਕ ਕਰਨਾ ਪਊਗਾ। ਉੱਥੇ ਆਪਾਂ ਆਪਦਾ ਮੋਟਰਸਾਈਕਲ ਲੈ ਜਾਂਗੇ। ਹੁਣ 8 ਕਿਲੋਮੀਟਰ ਦਾ ਵੀ ਕੋਈ ਕਨਫਰਮ ਨਹੀਂ ਹੈਗਾ ਵੀ 8 ਕਿਲੋਮੀਟਰ ਹੈ ਕਿ ਕਿੰਨਾ ਉਹ, ਕਿਉਂਕਿ ਇਹ ਵੀ ਸੁਣਿਆ ਸੁਣਾਇਆ ਹੀ ਆ। ਪਰ ਆਪਾਂ ਨਾ ਤਾਂ ਗੱਡੀ ਲੈਣੀ ਆ, ਨਾ ਆਪਾਂ ਗਾਈਡ ਲੈਣਾ, ਆਪਣਾ ਸਿੱਧਾ ਹੀ 5000 ਰੁਪਈਆ ਬਚ ਗਿਆ। ਖਾਣ ਪੀਣ ਦਾ ਆਊਗਾ ਸਾਰਾ ਜਿਹੜਾ ਵੀ ਆਊਗਾ। ਤਾਂ ਕਰਕੇ ਜੇ ਅਸੀਂ ਕਾਹਲੀ ਕਰਦੇ ਅੱਜ ਹੀ ਵੀ ਟਰੈਕ ਕਰਨਾ ਤਾਂ ਕੱਲ੍ਹ ਹੀ ਚਾਹੇ ਕਰਨਾ, ਤਾਂ ਉਹਦੇ ਨਾਲ ਪਤਾ ਕੀ ਹੁੰਦਾ, ਫਿਰ ਕੋਈ ਨਾ ਕੋਈ ਇਨਫੋਰਮੇਸ਼ਨ ਮਿਸ ਹੋ ਜਾਂਦੀ, ਆਪਾਂ ਨੁਕਸਾਨ ਜ਼ਿਆਦਾ ਕਰ ਲੈਂਦੇ। ਕਿਸੇ ਵੀ ਚੀਜ਼ ਨੂੰ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਉਹਦੀ ਜਾਂਚ ਪੜਤਾਲ ਕਰ ਲਓ ਤਾਂ ਚੰਗਾ ਰਹਿੰਦਾ ਬੰਦਾ। ਮਾੜਾ ਮੋਟਾ ਖਰਚਾ ਤਾਂ ਹੋ ਜਾਂਦਾ, ਮਾੜਾ ਮੋਟਾ ਟਾਈਮ ਵੀ ਖਰਾਬ ਹੋ ਜਾਂਦਾ, ਪਰ ਪਤਾ ਲੱਗ ਜਾਂਦਾ। ਆਹ ਦੇਖੋ ਇੱਧਰ ਲਿਖਿਆ ਹੋਇਆ ਡੌਨ ਹੋਮ ਸਟੇ। ਜਦੋਂ ਪਹਿਲੀ ਵਾਰੀ ਮੈਂ ਇਸ ਪਿੰਡ ਵਾਲੇ ਪਾਸੇ ਆਇਆ ਸੀ ਨਾ, ਤਾਂ ਇਸ ਹੋਮ ਸਟੇ ਦੇ ਵਿੱਚ ਮੈਂ ਰੁਕਿਆ ਸੀ, ਡੌਨ ਹੋਮ ਸਟੇ ਦੇ ਵਿੱਚ। ਹੋਮ ਸਟੇ ਬੜੇ ਨਜਾਇਜ਼ ਨੇ ਇੱਥੇ, ਕਿਉਂਕਿ ਇਹ ਇੱਕ ਤਰ੍ਹਾਂ ਦਾ ਹੁਣ ਬੇਸ ਕੈਂਪ ਵਾਲੇ ਪਾਸੇ ਨੂੰ ਆਪਾਂ ਜਾਈ ਜਾਂਦੇ ਹਾਂ ਹੌਲੀ ਹੌਲੀ। ਵਿਸਵੇਮਾ ਪਿੰਡ ਦਾ ਨਾਮ ਆ ਜੀ, ਵਿਸਵੇਮਾ। ਇੱਕ ਹੈਗਾ ਜੀ ਖਜ਼ਾਮਾ, ਦੋ ਨੇ। ਖਜ਼ਾਮਾ ਵਾਲੇ ਪਾਸਿਓਂ ਤੁਹਾਨੂੰ ਚੜ੍ਹਾਈ ਵੱਧ ਪੈਂਦੀ ਆ, ਵਿਸਵੇਮਾ ਵਾਲੇ ਪਾਸਿਓਂ ਚੜ੍ਹਾਈ ਘੱਟ ਪੈਂਦੀ ਆ। ਇਹ ਵੀ ਇੱਥੋਂ ਦੇ ਸਾਨੂੰ ਲੋਕਲ ਲੋਕਾਂ ਨੇ ਇਹੀ ਦੱਸਿਆ। ਜਿਹੜੀ ਦੁਕਾਨ ਤੇ ਜਿਹੜੀ ਆਂਟੀ ਕੋਲ ਹੁਣੇ ਆਪਾਂ ਪੂੜੀਆਂ ਖਾ ਕੇ ਆਏ ਆ ਨਾ, ਉਹ ਕਹਿੰਦੀ ਰਾਤ ਵੀ ਸਾਡੇ ਕੋਲ ਦੋ ਸਰਦਾਰ ਬੰਦੇ ਆਏ ਸੀ। ਮੈਂ ਕਿਹਾ ਜੀ ਕੌਣ ਸੀ? ਕਹਿੰਦੀ ਟਰੱਕ ਵਾਲੇ ਸੀ। ਮੈਂ ਕਿਹਾ ਅੱਛਾ ਅੱਛਾ। ਕਹਿੰਦੀ ਟਰੱਕ ਵਾਲੇ ਬਾਈ ਇੱਥੇ ਸਾਡੇ ਢਾਬੇ ਮੂਹਰੇ ਟਰੱਕ ਲਾ ਕੇ ਸੁੱਤੇ ਸੀ, ਤੜਕੇ ਉੱਠ ਕੇ ਇੱਥੋਂ ਪੂੜੀਆਂ ਪਾੜੀਆਂ ਕਹਿੰਦੀ ਉਹ ਵੀ ਖਾ ਕੇ ਗਏ ਨੇ। ਕਹਿੰਦੀ ਜਿਵੇਂ ਤੁਸੀਂ ਖਾ ਰਹੇ ਹੋ ਨਾ, ਇੱਕ ਹੱਥ 'ਚ ਚਮਚਾ ਦੂਜੇ ਹੱਥ 'ਚ ਬੁਰਕੀ ਆ, ਕਹਿੰਦੀ ਉਵੇਂ ਹੀ ਖਾ ਰਹੇ ਸੀ। ਸਾਰਿਆਂ ਦਾ ਖਾਣ ਦਾ ਸਟਾਈਲ ਵੀ ਅਲੱਗ-ਅਲੱਗ ਹੁੰਦਾ ਨਾ, ਕੋਈ ਕਿਵੇਂ ਖਾਂਦਾ, ਕੋਈ ਕਿਵੇਂ ਖਾਂਦਾ। ਹੈਗਾ ਜੀ ਪਿੰਡ ਜ਼ਖਾਮਾ, ਜਿੱਥੋਂ ਕਿ ਜ਼ੂਕੋ ਵੈਲੀ ਨੂੰ ਰਾਹ ਜਾਂਦਾ, ਪਰ ਇਸ ਰਾਹ ਵਾਲੇ ਪਾਸੇ ਟਰੈਕ ਬਹੁਤ ਜ਼ਿਆਦੇ ਆ। ਮਤਲਬ ਜਿਵੇਂ ਆਪਾਂ ਮੋਟਰਸਾਈਕਲ ਲੈ ਜਾਂਗੇ 3-4 ਕਿਲੋਮੀਟਰ ਤੱਕ, ਤਾਂ ਉੱਥੇ ਆਪਾਂ ਨੂੰ 3-4 ਕਿਲੋਮੀਟਰ ਟਰੈਕ ਕਰਨਾ ਪੈਣਾ। ਇਸ ਤੋਂ ਅਗਲਾ ਪਿੰਡ ਹੈਗਾ ਮਣੀਪੁਰ ਵਾਲੇ ਪਾਸੇ ਨੂੰ, ਉਹਦਾ ਨਾਮ ਹੈਗਾ ਵਿਸਵੇਮਾ। ਮਤਲਬ ਜ਼ੂਕੋ ਵੈਲੀ ਦਾ ਵੀ ਅੱਧਾ ਰੌਲਾ ਚੱਲ ਰਿਹਾ ਟੂਰਿਜ਼ਮ ਨੂੰ ਲੈ ਕੇ ਮਣੀਪੁਰ ਤੇ ਨਾਗਾਲੈਂਡ ਦੇ ਵਿਚਾਲੇ, ਕਿਉਂਕਿ ਇਹ ਜਮਾ ਬਾਰਡਰ ਤੇ ਬਣੀ ਹੋਈ ਆ। ਉਹ ਕਹਿੰਦੇ ਨੇ ਵੀ ਜ਼ੂਕੋ ਵੈਲੀ ਵਾਲਾ ਟੂਰਿਜ਼ਮ ਸਾਡੇ ਵਾਲੇ ਪਾਸਿਓਂ ਚੜ੍ਹਾਈ ਕਰੇ ਇਹਨਾਂ ਪਹਾੜਾਂ ਦੇ ਉੱਤੇ, ਵੀ ਸਾਨੂੰ ਰੋਜੀ ਰੋਟੀ ਸਾਡੀ ਆਮਦਨ ਵੱਧ ਹੋਵੇ, ਸਾਡਾ ਟੂਰਿਜ਼ਮ ਵਧੇ। ਨਾਗਾਲੈਂਡ ਵਾਲੇ ਕਹਿੰਦੇ ਵੀ ਇਹ ਸਾਡੇ ਵਾਲੇ ਪਾਸਿਓਂ ਚੜ੍ਹਦੇ ਆ ਰਹੇ ਨੇ, ਉੱਧਰਲੇ ਪਾਸਿਓਂ ਰਾਹ ਬੰਦ ਕਰੋ। ਚੜ੍ਹ ਦੋਨੇ ਪਾਸੇ ਸਕਦੇ ਆ, ਪਰ ਫੇਮਸ ਨਾਗਾਲੈਂਡ ਵਾਲੇ ਪਾਸਿਓਂ ਆ, ਤਾਂ ਕਰਕੇ ਲੋਕ ਇੱਧਰੋਂ ਹੀ ਪੰਗਾ ਲੈਂਦੇ ਨੇ। ਦੂਜੇ ਪਾਸਿਓਂ ਕਿਸੇ ਨੇ ਨਾ ਤਾਂ ਪੰਗਾ ਲਿਆ ਹਜੇ ਤੱਕ ਤੇ ਨਾ ਮੈਨੂੰ ਲੱਗਦਾ ਕੋਈ ਲਊਗਾ। ਉੱਤੋਂ ਦੀ ਹਾਲਾਤ ਮਣੀਪੁਰ ਦੇ ਹਜੇ ਖਰਾਬ ਨੇ, ਪਤਾ ਨਹੀਂ ਉੱਥੇ ਹੁਣ ਕੀ ਚੱਲੂਗਾ ਕੀ ਨਾ। ਇੱਧਰਲਾ ਏਰੀਆ ਭਾਈ ਬਹੁਤ ਠੰਡਾ, ਜਿੰਨਾ ਇੱਥੇ ਟੈਂਪਰੇਚਰ ਆ ਇਸ ਟਾਈਮ 5 ਡਿਗਰੀ 7 ਡਿਗਰੀ ਐਵੇਂ ਟੈਂਪਰੇਚਰ ਆ। ਧੁੱਪੇ ਖੜ੍ਹਦੇ ਆ ਤਾਂ ਗਰਮੀ ਲੱਗਦੀ ਆ ਤੇ ਛਾਵੇਂ ਖੜ੍ਹਦੇ ਆ ਤਾਂ ਠੰਡ ਲੱਗਦੀ ਆ। ਜਿਵੇਂ ਜਿਵੇਂ ਮਣੀਪੁਰ ਬਾਰਡਰ ਵਾਲੇ ਪਾਸੇ ਨੂੰ ਵਧੀ ਜਾਂਦੇ ਆ, ਉਵੇਂ ਉਵੇਂ ਆਪਾਂ ਨੂੰ ਫੌਜ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੀ ਜਾਂਦੀਆਂ ਨੇ। ਆਪਾਂ ਚੜਾਂਗੇ ਵੀ ਨਾਗਾਲੈਂਡ ਵਾਲੇ ਪਾਸਿਓਂ, ਪਰ ਮਣੀਪੁਰ ਦੇ ਪਹਾੜ ਤੁਸੀਂ ਐਂ ਦੇਖ ਸਕਦੇ ਹੋ ਉੱਥੇ ਖੜ੍ਹ ਕੇ ਵੀ ਆਹ ਭਾਈ ਮਣੀਪੁਰ ਦਾ ਪਾਸਾ। ਐਵੇਂ ਦੀ ਕੋਈ ਗੱਲਬਾਤ ਆ ਜ਼ੂਕੋ ਵੈਲੀ ਦੀ। ਵਿਸਵੇਮਾ ਪਹੁੰਚ ਗਏ ਆ। ਇੱਧਰ ਗੇਟ ਬਣਿਆ ਹੋਇਆ, ਉੱਪਰ ਲਿਖਿਆ ਵਿਸਵੇਮਾ ਵਿਲੇਜ। ਬੜਾ ਦੂਰ ਨਹੀਂ ਸੀ ਕੋਈ, ਨੇੜੇ ਸੀ ਕੰਮ। ਵੇ ਟੂ ਜ਼ੂਕੋ, ਅੱਛਾ ਉਹ ਲੱਗਿਆ ਹੋਇਆ ਬੋਰਡ। ਇਹਨਾਂ ਦੁਕਾਨਾਂ ਦੇ ਵਿੱਚ ਦੀ ਚੜ੍ਹਦਾ ਕੋਈ ਰੂਟ। ਹੁਣ ਐਂ ਕਰਦੇ ਆ, ਕਿਸੇ ਨਾਲ ਗਾਟੀ ਪਾਉਣੇ ਆ ਸਮਾਨ ਸਮੂਨ ਰੱਖਣ ਵਾਸਤੇ। ਬਾਈ ਜੀ,
सारे आसामी लोग रहते हैं। हाँ जी।
ਕਿਸੇ ਨਾਲ ਗਾਟੀ ਪਾਉਣੇ ਆ ਸਮਾਨ ਸਮੂਨ ਰੱਖਣ ਵਾਸਤੇ।
जाती
ਗਾਟੀ ਯਾਰ ਕਿਆ ਬੋਲੂੰ ਹਿੰਦੀ ਮੈਂ ਯਾਰੀ ਯਾਰੀ ਡਾਲਤੇ ਹੈਂ।
पंजाबी नहीं आती। चेरी
ਉਹ ਚੈਰੀ ਨਹੀਂ, ਯਾਰੀ ਯਾਰੀ।
एक ही होता चेरी।
ये मैंने वर्ड मत उठाओ।
ਉਹ ਯਾਰ, ਯਾਰੀ ਯਾਰ, ਯਾਰੀ ਇੱਕ, ਹਾਂ, ਮਤਲਬ ਗਾਟੀ, ਮਤਲਬ ਸਕੀਮ ਲਾਈਏ। ਇੱਕ ਤਾਂ ਹਿੰਦੀ ਬੋਲ ਬੋਲ ਬੇੜਾ ਗਰਕ ਹੋ ਚੁੱਕਾ ਹੈ। ਹਾਂ।
ਪਿੰਡ ਦੇ ਅੰਦਰ ਘੁੰਮ ਕੇ ਆਤੇ ਨੇ।
ਚੱਲ ਫਿਰ। ਲਓ ਜੀ, ਵਿਸਵੇਮਾ ਦੇ ਅੰਦਰ ਆ ਗਏ ਹੁਣ। ਬਾਈ ਬੋਲਦਾ ਹਿੰਦੀ ਤੇ ਜਿੱਥੇ ਕਿਤੇ ਕੋਈ ਪਿਓਰ ਪੰਜਾਬੀ ਜੀ ਆ ਜਾਂਦੀ ਆ, ਗਰਾਰੀ ਫਸ ਜਾਂਦੀ ਆ ਉਸਤਾਦ ਹੋਰਾਂ ਦੀ। ਆਹ ਦੇਖੋ ਭਾਈ, ਗਮਲਾ ਹੀ ਗਮਲਾ ਪਿਆ ਓਏ। ਮੇਨ ਰੋਡ ਤੋਂ ਖੜ੍ਹ ਕੇ ਨਹੀਂ ਪਤਾ ਲੱਗਦਾ ਵੀ ਪਿੰਡ ਅੰਦਰ ਤੱਕ ਕਿੱਡਾ ਵੱਡਾ ਬਣਿਆ ਹੋਇਆ। ਮੇਨ ਗੇਟ ਤੋਂ ਤਾਂ ਇਕੱਲਾ, ਉਹ ਦੇਖਿਓ ਚੂਚਿਓ, ਮੇਨ ਗੇਟ ਤੋਂ ਤਾਂ ਇਕੱਲਾ ਐਂ ਲੱਗਦਾ ਵੀ ਬਸ ਇੱਥੇ 5-10 ਘਰ ਹੀ ਹੋਣਗੇ, ਪਰ ਅੰਦਰ ਦੀ ਅੰਦਰ, ਅੰਦਰ ਦੀ ਅੰਦਰ, ਥੱਲੇ ਤੱਕ ਪਹਾੜ ਤੇ ਲੋਕਾਂ ਦੇ ਪਿੰਡ ਵਸੇ ਹੁੰਦੇ ਨੇ। ਇਹ ਦੂਰੋਂ ਕਿਸੇ ਦੂਜੇ ਪਹਾੜ ਤੋਂ ਖੜ੍ਹ ਕੇ ਪਤਾ ਲੱਗਦਾ ਵੀ ਉਹ ਸਾਹਮਣੇ ਭਾਈ ਕੋਈ ਪਿੰਡ ਵਸਿਆ ਹੋਇਆ ਬਹੁਤ ਵੱਡਾ। ਆਹ ਦੇਖੋ ਯਾਰ ਓਏ, ਕੁੰਡੇ ਕਾਂਡੇ ਵੀ ਪੁਰਾਣੇ ਟਾਈਮਾਂ ਦੇ ਲੱਗੇ ਹੋਏ ਨੇ। ਜਦੋਂ ਮਾਓ ਬਾਰਡਰ ਵਾਲੇ ਪਾਸਿਓਂ ਆਪਾਂ ਨਾਗਾਲੈਂਡ 'ਚ ਐਂਟਰ ਕਰਦੇ ਆ ਨਾ, ਮਨੀਪੁਰ ਵਾਲੇ ਪਾਸਿਓਂ ਜ਼ੂਕੋ ਵੈਲੀ ਵਾਸਤੇ, ਤਾਂ ਸਾਰਿਆਂ ਤੋਂ ਪਹਿਲਾ ਪਿੰਡ ਇਹੀ ਆ ਵਿਸਵੇਮਾ, ਇਹੀ ਇੱਥੇ ਵੱਡਾ ਪਿੰਡ ਆ। ਤੇ ਜਿਵੇਂ ਜਿਵੇਂ ਆਪਾਂ ਮਣੀਪੁਰ ਵਾਲੇ ਪਾਸੇ ਨੂੰ ਜਾਈ ਜਾਂਦੇ ਆ, ਉਵੇਂ ਉਵੇਂ ਫੌਜ ਦੇਖਣ ਨੂੰ ਮਿਲੀ ਜਾਂਦੀ ਆ, ਆਰਮੀ, BSF, Assam rifle, ਉਹ ਵੀ ਸਾਹਮਣੇ ਗੱਡੀਆਂ ਆ ਰਹੀਆਂ ਨੇ। ਇਹਦਾ ਮਾਹੌਲ ਪਤਾ ਨਹੀਂ ਹੁਣ ਕਿਵੇਂ ਦਾ ਭਾਈ। ਅਸੀਂ ਤਾਂ ਚੰਗੇ ਚੰਗੇ ਠੀਕ ਠਾਕ ਮਾਹੌਲ ਜਿਹੇ ਦੇਖ ਕੇ ਆ ਗਏ ਮਣੀਪੁਰ, ਮੁੜ ਕੇ ਪਤਾ ਨਹੀਂ ਆਇਆ ਜਾਂਦਾ ਪਤਾ ਹੀ ਨਾ। ਇੱਧਰ ITBP ਬੁਲਾ ਰੱਖੀ ਆ। ਆਹ ਰਾਹ ਜਾਂਦਾ ਜੀ ਪਿੰਡ ਨੂੰ, ਜਿਹੜਾ ਰਾਹ ਆਪਾਂ ਗਏ ਸੀ ਅੱਗੇ ਜਾ ਕੇ ਉੱਥੇ ਪੌੜੀਆਂ ਆ ਗਈਆਂ ਸੀ। ਗਾਹਾਂ ਦੀ ਗਾਹਾਂ ਰਾਹ ਨਿਕਲੀ ਜਾਂਦਾ ਹੁੰਦਾ। ਇਸ ਪਿੰਡ ਤੋਂ ਅੱਗੇ ਜਾ ਕੇ 13 ਕਿਲੋਮੀਟਰ ਕਿੜੀਮਾ ਪਿੰਡ ਦਾ ਨਾਮ ਆ। ਐਡਾ ਪਿੰਡ ਆ ਯਾਰ, ਜਮਾਂ ਸ਼ਾਂਤ ਸ਼ਾਂਤ ਪਿਆ, ਬੰਦਾ ਨਹੀਂ ਕੋਈ ਮਿਲ ਰਿਹਾ। ਆਹ ਕੀ ਬਣਾਇਆ ਹੋਇਆ ਬਈ? ਇੱਕ ਉਹ ਹੈਗਾ ਵਾਚ ਟਾਵਰ, 2007 ਦਾ ਬਣਿਆ ਹੋਇਆ।
ਅੱਛਾ, ਥਾਂ ਵਧੀਆ, ਪੌੜੀਆਂ ਵੀ ਚੜ੍ਹਦੀਆਂ ਨੇ ਉੱਪਰ। ਵਿਊ ਆ ਯਾਰ, ਅੱਗ ਉੱਗ ਲਾਈ ਹੋਈ ਆ ਉੱਧਰ। ਠੰਡ ਆ ਯਾਰ, ਮੈਂ ਕੱਪੜੇ ਨਹੀਂ ਪਾਏ ਹੋਏ, ਮੈਨੂੰ ਐਸੀ ਗਰਮੀ ਆ।
ਲਓ ਜੀ, ਪਿੰਡ ਦੇ ਇੱਕ ਵਾਚ ਟਾਵਰ ਤੇ ਆਪਾਂ ਆ ਕੇ ਖੜ ਗਏ ਆ। ਪਿਛਲੇ ਪਾਸੇ ਤੁਹਾਨੂੰ ਵਿਊ ਦਿਖਾ ਦਈਏ, ਆਹ ਦੇਖੋ। ਤੇ ਜ਼ੂਕੋ ਵੈਲੀ ਜਿਹੜੀ ਹੈਗੀ ਆ, ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਆ। ਉਹ ਸੜਕ ਆ, ਸੜਕ ਦੇ ਪਰਲੇ ਪਾਸੇ ਪਿੰਡ ਵਸਿਆ ਹੋਇਆ ਤੇ ਉਸੇ ਪਿੰਡ ਵਿੱਚ ਦੀ ਕੋਈ ਰਾਹ ਲੰਘਦਾ। ਕੱਲ੍ਹ ਨੂੰ ਉੱਧਰ ਨੂੰ ਜਾਣਾ ਤੇ ਇਹਨੂੰ ਤੁਸੀਂ ਬੇਸ ਕੈਂਪ ਕਹਿ ਸਕਦੇ ਹੋ। ਇੱਥੇ ਹੀ ਆਪਣਾ ਟਿਕਾਣਾ ਹੋਊਗਾ। ਖਾਸੇ ਘਰ ਬਣੇ ਹੋਏ ਨੇ ਪਿੰਡ ਦੇ ਵਿੱਚ, ਟ੍ਰੈਡੀਸ਼ਨਲ ਹੋਮ ਜੇ ਉਹ ਵੀ ਬਣੇ ਹੋਏ ਨੇ, ਚੰਗੇ ਘਰ ਵੀ ਹੈਗੇ ਨੇ ਪੈਸੇ ਵਾਲੇ, ਉਹਨਾਂ ਲੋਕਾਂ ਦੇ ਵੀ ਘਰ ਬਣੇ ਹੋਏ ਨੇ, ਤਕੜੀਆਂ ਕੋਠੀਆਂ ਵੀ ਬਣੀਆਂ ਹੋਈਆਂ ਨੇ ਇੱਥੇ। ਪੈਸਾ ਪੂਸਾ ਮੈਂ ਦੇਖਿਆ ਵੀ ਨਾਗਾ ਲੋਕਾਂ ਕੋਲ ਹੈਗਾ ਠੀਕ ਠਾਕ, ਜੇ ਕਿਤੇ ਹੈ ਨਹੀਂ ਤਾਂ ਜਮੀ ਨਹੀਂ ਹੈ, ਜੇ ਕਿਤੇ ਹੈ ਤਾਂ ਫਿਰ ਚੰਗਾ ਹੀ ਆ। ਐਂ ਜਿਹਾ ਹਿਸਾਬ ਕਿਤਾਬ ਆ।
ਕਾਫੀ ਚਿਰ ਇਹ ਥਾਂ ਦੇ ਉੱਤੇ ਬੈਠੇ ਰਹੇ, ਖਾਸੇ ਲੋਕ ਵੀ ਆਏ, ਗੱਲਾਂ ਬਾਤਾਂ ਕੀਤੀਆਂ ਵੀ। ਸਾਨੂੰ ਐ ਸੀ ਵੀ ਚੱਲ ਕਿਸੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਪਿੰਡ ਘੁੰਮ ਲਾਂਗੇ। ਇਹ ਅੰਗਾਮੀ ਲੋਕਾਂ ਦਾ ਪਿੰਡ ਆ। ਅੰਗਾਮੀ ਨਾਗਾਲੈਂਡ ਦੀ ਸਭ ਤੋਂ ਤਕੜੀਆਂ ਟਰਾਈਬਾਂ ਦੇ ਵਿੱਚੋਂ ਇੱਕ ਟਰਾਈਬ ਆ। ਤੇ ਇੱਕ ਗੱਲ ਹੋਰ ਵੀ, ਜਿੱਥੇ ਆਪਾਂ ਪਿੰਡ 'ਚ ਨਹੀਂ ਗਏ ਸੀ, ਇੱਥੇ ਲਿਖਿਆ ਹੋਇਆ ਸੀ "Nagas are not Indians", ਉਹਦਾ ਜਿਹੜਾ ਮੇਨ ਲੀਡਰ ਸੀ ਫੀਜ਼ੋ, ਉਹ ਵੀ ਅੰਗਾਮੀ ਟਰਾਈਬ ਨੂੰ ਬਿਲੋਂਗ ਕਰਦਾ ਸੀ। ਇੱਧਰ ਇੱਕ ਗੇਟ ਬਣਿਆ ਹੋਇਆ 1977 ਦਾ ਤੇ ਪਰਲੇ ਪਾਸੇ ਲਿਖਿਆ ਹੋਇਆ 1946। ਪਰ ਕਿਸੇ ਦਾ ਘਰ ਆ ਇਹ, ਜਾਂ ਗੇਟ ਉਹ ਟਾਈਮਾਂ ਦਾ ਉਸੋਂ ਦਾ ਬਣਿਆ ਹੋਣਾ ਨੇ, ਆਪਦੇ ਘਰ ਦੇ ਬਾਹਰ ਸ਼ੋਅ ਪੀਸ ਵਾਂਗੂ ਲਾ ਰੱਖਿਆ। ਘਰ ਵਧੀਆ ਬਣੇ ਹੋਏ ਨੇ, ਪਿੰਡ ਵੀ ਤਕੜਾ, ਪਰ ਕਿਸੇ ਨਾਲ ਗੱਲਬਾਤ ਨਹੀਂ ਹੋ ਰਹੀ ਜਿਹੜਾ ਆਪਾਂ ਨੂੰ ਕਹਦੇ ਵੀ ਆ ਜਾਓ, ਚਲੋ ਤੁਹਾਨੂੰ ਪਿੰਡ ਪੁੰਡ ਘੁਮਾਈਏ ਜਾਂ ਉਰਾਂ ਪਰਾਂ ਗੱਲਬਾਤ ਦਿਖਾਈਏ। ਖਾਸਾ ਚਿਰ ਉੱਥੇ ਖੜੇ ਰਹੇ ਤੇ ਹੁਣ ਮੈਂ ਕਿਹਾ ਮਾੜਾ ਜਿਹਾ ਪਿੰਡ 'ਚ ਗੇੜਾ ਹੋਰ ਦੇ ਲਈਏ। ਆ ਇੱਥੇ ਖੜੇ ਨੇ ਬਹੁਤ ਲੋਕ। ਪੰਚਾਇਤ ਬਿਲਡਿੰਗ ਆ ਗਈ ਹੈ ਓਏ, ਪੰਚਾਇਤ ਭਵਨ ਫੇਰ ਆ ਗਿਆ।
हमारी पंचायत भवन से ही आ रही है हम।
No, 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 I don't drink. Yeah. ਕੀ ਕਹਿੰਦਾ ਬਾਈ? ਇਹ ਜਿਹਾ ਰੱਖਣਾ है। गांव में क्या? हाँ, देखा तो है, मुझे लगा नागालैंड में कुछ और बोलते होंगे। दाव ही बोलते हैं इसको भी।
ठीक है, टेस्टी है, नाइस।
ਠੀਕ ਹੈ। ਇਹ ਸਾਰਾ ਲੱਕੜ ਦਾ। ਅੱਛਾ, ਇੱਥੇ ਲੋਹੇ ਦੀ ਪੱਤੀ ਲਪੇਟੀ ਹੋਈ ਆ।
ਨਹੀਂ, ਮੈਨੂੰ ਉਹ ਨਹੀਂ ਲੱਗ ਰਿਹਾ ਜਿੱਥੋਂ ਅੱਜ ਪਰ ਕੱਲ ਪਰਸੋਂ ਰਾਤੀ ਮਿਲੇ ਸਾਨੂੰ।
ਓ, thank you.
ਮੈਂ ਬੀਅਰ के साथ टी कैसे पिएगा?
ਉਹ ਇਹ ਤਾਂ ਰਹਿਣ ਦੋ ਖਾਣ ਨੂੰ। ਨਹੀਂ ਨਹੀਂ, thank you. ਹਾਂ, thank you. ਇੰਨੇ ਬੰਦੇ ਘੈਂਟ ਨੇ ਵੀ ਚਾਹਾਂ ਲਿਆ ਕੇ ਦੇਤੀਆਂ, ਕਹਿੰਦੇ ਚਾਹ ਪੀਓ ਤੇ ਨਾਲ ਆ ਪੈਟੀ ਜੀ ਖਾਓ। ਮੈਂ ਤਾਂ ਰਿਸਕ ਲੈਂਦਾ ਨਹੀਂ ਪੈਟੀ ਖਾਣ ਵਾਲਾ। ਚੱਲ ਅਗਲਿਆਂ ਨੇ ਆਓ ਭਗਤ ਕੀਤੀ ਹੈ ਯਾਰ, ਬੰਦੇ ਘੈਂਟ ਨੇ, ਜਿਹੜੀ ਚੀਜ਼ ਹੈਗੀ ਆ ਸਾਰਾ ਕੁਝ ਆਫਰ ਕਰਦੇ ਨੇ। ਉਧਰਲੇ ਪਾਸੇ ਮਿਰਚਾਂ ਦੀ ਚਟਨੀ, ਕਹਿੰਦੇ ਉਹ ਖਾ ਲਓ, ਮੈਂ ਕਿਹਾ ਨਾ ਜੀ। ਉਧਰ ਪਈ ਸੀ ਬੀਅਰ, ਕਹਿੰਦੇ ਉਹ ਪੀ ਲਓ, ਮੈਂ ਕਿਹਾ ਨਾ ਜੀ। ਕਹਿੰਦੇ ਕੀ ਪੀਂਦੇ ਹੋ, ਮੈਂ ਕਿਹਾ ਚਾਹ। ਫਿਰ ਸਾਨੂੰ 2 ਕੱਪ ਚਾਹ ਲਿਆ ਤੇ। ਤੇ ਇਧਰਲੇ ਪਾਸੇ ਭਾਈ ਸਟਾਰ ਤਿਆਰ ਹੋ ਰਿਹਾ। ਇਹ ਸਟਾਰ ਕ੍ਰਿਸਮਸ ਵਾਸਤੇ ਤਿਆਰ ਕਰ ਰਹੇ ਨੇ। ਕਹਿੰਦੇ ਵੈਸੇ ਸਟਾਰ ਅੱਡ ਅੱਡ ਥਾਵਾਂ ਤੇ ਅੱਡ ਅੱਡ ਤਰੀਕੇ ਨਾਲ ਬਣਾਇਆ ਜਾਂਦਾ। ਕਿਸੇ ਦੀਆਂ 6 ਬਾਹਾਂ ਜਿਹੀਆਂ ਹੁੰਦੀਆਂ ਨੇ, ਕਿਸੇ ਦੀਆਂ 7 ਬਾਹਾਂ ਹੁੰਦੀਆਂ ਨੇ, ਪਰ ਜਿਹੜਾ ਮੇਨ ਜਿਹੜਾ ਸਟਾਰ ਆ ਕਹਿੰਦੇ ਉਹ 5 ਬਾਹਾਂ ਵਾਲਾ ਹੁੰਦਾ। ਹੁਣ ਨਾਗਾ ਦੇ ਵਿੱਚ ਸਾਰੇ ਲੋਕ ਕ੍ਰਿਸਚਨ ਧਰਮ ਨੂੰ ਫੋਲੋ ਕਰਦੇ ਨੇ ਤੇ ਕ੍ਰਿਸਮਸ ਦੀਆਂ ਤਿਆਰੀਆਂ ਕਰ ਰਹੇ ਨੇ। ਸ਼ਾਇਦ ਜਦੋਂ ਤੱਕ ਤੁਸੀਂ ਇਹ ਵੀਡੀਓ ਦੇਖੋਗੇ ਉਦੋਂ ਤੱਕ ਕ੍ਰਿਸਮਸ ਲੰਘ ਗਈ ਹੋਊਗੀ। ਕੀ ਕਹਿੰਦੇ ਬਾਈ ਹੋਰੇ?
कह रहे आफ्टर, मतलब कह रहे 20 तारीख के बाद जो 5 दिन बचे होते हैं ना क्रिसमस में, 25 तारीख के होती है क्रिसमस, तो उस टाइम पे ना यहाँ पे थोड़ा थोड़ा फंक्शन स्टार्ट हो जाएंगे डेली।
हाँ हाँ, अच्छा, तो सांता क्लॉज कौन बनता है?
मतलब 5 दिन तक, और मतलब 5 दिन पहले स्टार्ट हो जाएगा और 5 दिन बाद तक चलता रहेगा।
सांता क्लॉज, ਸੈਂਟਾ ਕਲੌਜ਼ ਕੌਣ ਬਣਦਾ ਹੈ?
There will be any Santa Claus also here?
24 December.
हाँ, 24 दिसंबर से होगा।
ਹੁੰਦਾ ਇਹਨਾਂ 'ਚ ਵੀ ਕਿ ਆਪਣੇ ਵਾਲੇ ਵੀ ਬਣਾਈ ਬੈਠੇ ਨੇ ਉਧਰ?
नहीं नहीं, होता है भाई।
ਹੁੰਦਾ ਇਹਨਾਂ 'ਚ?
हाँ।
ਚੱਲ ਠੀਕ ਆ। ਜੇ ਕੋਈ ਟਾਈਮ ਲੈ ਭਾਈ। ਅੱਛਾ, ਉਹੀ ਸਕੂਲ ਆ ਇਹ ਜਿਹੜਾ ਉੱਪਰੋਂ ਦਿਖੀ ਜਾਂਦਾ ਸੀ।
You're gonna buy your things from shop.
Tent?
Dinner.
No, no, for dinner we will go to that highway. There are some shops, so we will take some food and we have a stove. We can cook over there, yes.
Or if you want fish, then the shop is over there.
Fish shop?
Yeah.
I don't eat fish.
You don't eat fish?
No, I am pure vegetarian.
Oh.
Yes, yes, yes.
No, there is no kitchen, but if like
Okay.
yeah, then you guys can stay.
Okay, bye bye. ਲਓ ਜੀ, ਪਹਿਲਾਂ ਆਪਾਂ ਸਕੂਲ ਦੇ ਵਿੱਚ ਟੈਂਟ ਲਾਉਣਾ ਸੀ। ਇਹ ਕੁੜੀਆਂ ਭਾਈ ਇੱਥੋਂ ਦੀਆਂ ਪਿੰਡ ਦੀਆਂ ਪ੍ਰਧਾਨ ਨੇ, ਜਿਹੜੀਆਂ ਸਾਨੂੰ ਇੱਥੇ ਕਮਰੇ 'ਚ, ਇੱਥੇ ਸਕੂਲ 'ਚ ਲੈ ਕੇ ਆਈਆਂ ਸੀ। ਤੇ ਫਿਰ ਅਸਲ ਦੇ ਵਿੱਚ ਤੜਕੇ ਸਕੂਲ ਖੋਲ੍ਹਣਾ 7 ਵਜੇ, ਫਿਰ ਸਾਨੂੰ 5 ਵਜੇ ਉੱਠ ਕੇ ਸਾਰੀ ਤਿਆਰੀ ਕਰਨੀ ਪੈਣੀ ਸੀ। ਹੁਣ ਆਪਾਂ ਟੈਂਟ ਲਾਵਾਂਗੇ ਇੱਥੇ।
ਇਹਦੇ ਨੀਚੇ ਵੀ ਜਗ੍ਹਾ ਹੈ ਸਹੀ।
ਹੈਂ? ਹਾਂ, ਪਹਿਲਾਂ ਆਪਾਂ ਕੁਝ ਖਾਣ ਨੂੰ ਫੜ ਕੇ ਵਿਹਲੇ ਹੋ ਜਾਈਏ, ਹਨਾ। ਤੇ ਇਹ ਕੁੜੀਆਂ ਇੱਥੋਂ ਦੀਆਂ ਪ੍ਰਧਾਨ ਸੀ ਪਿੰਡ ਦੀਆਂ, ਸਾਰਾ ਕੁਝ ਇਹ ਕਹਿੰਦੀ ਅਸੀਂ ਦੇਖ ਰੇਖ ਕਰਦੇ ਹਾਂ, ਜੇ ਤੁਸੀਂ ਇੱਥੇ ਟੈਂਟ ਲਾਉਣਾ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ। ਫਿਰ ਜਦੋਂ ਇਹਨਾਂ ਨੇ ਸਕੂਲ ਬਾਰੇ ਦੱਸਿਆ, ਅਸੀਂ ਫਿਰ ਕੈਂਸਲ ਕਰਤਾ ਪ੍ਰੋਗਰਾਮ ਵੀ ਯਾਰ ਇੱਥੇ ਤਾਂ ਨਹੀਂ ਰਿਹਾ ਜਾਣਾ, ਸਵੇਰੇ ਕਿਹੜਾ ਉੱਠੂਗਾ 5 ਵਜੇ, ਠੰਡ ਵੀ ਪੈਂਦੀ ਆ, ਜਾਵਾਂਗੇ ਵੀ ਕਿੱਥੇ ਉੱਠ ਕੇ। ਉਹ ਇਹਦੇ ਦੇਖ ਲੈਂਦੇ ਆ, ਇਹਦੇ ਕੋਲ ਮਾੜਾ ਮੋਟਾ ਕੁਝ ਫੜ ਲੈਂਦੇ ਆ।
ਫਿਰ ਇਹ ਤੇ ਖੁੱਲੀ ਰਹੇਗੀ ਵਾਪਸ ਆਉਂਦੇ ਵੇਲੇ ਵੀ।
ਚੱਲ ਫਿਰ, ਚੱਲ ਚੱਲ। ਫਿਰ ਹੁਣ ਆਪਾਂ ਉਹ ਵਾਚ ਟਾਵਰ ਦੇ ਵਿੱਚ ਜਿੱਥੇ ਆਪਾਂ ਖੜ੍ਹ ਕੇ ਵਿਊ ਦਿਖਾਇਆ ਤੁਹਾਨੂੰ ਪਿੰਡ ਦਾ, ਉੱਥੇ ਟੈਂਟ ਲਾਵਾਂਗੇ। ਤੇ ਹੁਣ ਕੁਝ ਮਾੜਾ ਮੋਟਾ ਖਾਣ ਨੂੰ ਫੜ ਲਈਏ।
ਪਹਿਲਾਂ ਸਾਨੂੰ ਕਿਹਾ ਸੀ ਯਾਰ ਸਕੂਲ ਦੇ ਨੇੜੇ ਟੈਂਟ ਲਾ ਲਓ, ਸਕੂਲ ਦੇ ਨੇੜੇ ਯਾਰ ਜਵਾਕਾਂ ਨੇ ਛੇਤੀ ਉੱਠ ਕੇ ਆ ਜਾਣਾ ਸੀ, 7 ਵਜੇ ਸਕੂਲ ਖੁੱਲ੍ਹ ਜਾਣਾ ਸੀ। ਮੁੜ ਕੇ ਫਿਰ ਸਾਨੂੰ ਉੱਠਣਾ ਪੈਂਦਾ, ਉੱਠ ਕੇ 7 ਵਜੇ ਅਸੀਂ ਕਰਦੇ ਕੀ? 10 ਵਜੇ ਤੋਂ ਪਹਿਲਾਂ ਇੱਥੇ ਕੁਝ ਖਾਣ ਨੂੰ ਨਹੀਂ ਮਿਲਦਾ, ਹੈ ਨਾ, ਫਿਰ ਤੰਗ ਹੁੰਦੇ। ਫਿਰ ਸਾਨੂੰ ਕੁੜੀਆਂ ਸੀ ਇਸ ਪਿੰਡ ਦੀਆਂ, ਮੈਂ ਹੈਰਾਨ ਹੋ ਗਿਆ ਯਾਰ। ਉਹ ਕੁੜੀਆਂ ਕਹਿੰਦੀਆਂ ਵੀ ਅਸੀਂ ਜਿਹੜੀ ਪਿੰਡ ਦੀ ਕਮੇਟੀ ਆ ਨਾ, ਪਿੰਡ ਦੀ ਜਿਹੜੀ ਦੇਖ ਰੇਖ ਹੁੰਦੀ ਆ, ਉਸ ਕਮੇਟੀ ਦੇ ਅਸੀਂ ਮੈਂਬਰ ਆ। ਕੋਈ ਖਾਸ ਵੱਡੀ ਗੱਲ ਨਹੀਂ ਹੈਗੀ ਇਹ, ਪਰ ਜੇ ਆਪਾਂ ਆਪਦੇ ਅਕੋਰਡਿੰਗ ਸੋਚੀਏ, ਆਪਦੇ ਏਰੀਏ ਦੇ ਅਕੋਰਡਿੰਗ ਸੋਚੀਏ ਤਾਂ ਇਹ ਵੱਡੀ ਗੱਲ ਆ ਵੀ ਪਿੰਡ ਦੀ ਹਰੇਕ ਕਮੇਟੀ ਦੇ ਵਿੱਚ ਕੁੜੀਆਂ ਹੀ ਮੋਹਤਬਾਰ ਨੇ, ਹੈਗੀਆਂ ਨੇ। ਮਤਲਬ ਵੈਸੇ ਤਾਂ ਇਹ ਔਰਤ ਪ੍ਰਧਾਨ ਸੂਬੇ ਨੇ, ਕੁੜੀਆਂ ਦੀ ਜਾਂ ਬੁੜੀਆਂ ਦੀ ਇੱਥੇ ਵੱਧ ਚੱਲਦੀ ਆ ਬੰਦਿਆਂ ਨਾਲੋਂ। ਬੰਦਿਆਂ ਦਾ ਕੰਮ ਜਦੋਂ ਲੜਾਈ ਭਖ ਜੇ ਜਾਂ ਫਿਰ ਹਥਿਆਰ ਚਲਾਉਣੇ ਪੈਣ ਜਾਂ ਧੱਕਾ ਮੁੱਕੀ ਕਰਨੀ ਪਵੇ, ਉਦੋਂ ਬੰਦੇ ਆਉਂਦੇ ਨੇ, ਨਹੀਂ ਸਾਰੀ ਕਮਾਂਡ, ਸਾਰਾ ਦਿਮਾਗ ਇੱਥੇ ਕੁੜੀਆਂ ਦਾ ਅਤੇ ਬੁੜੀਆਂ ਦਾ ਚੱਲਦਾ। ਪਿੰਡ ਦੀ ਕਮੇਟੀ ਦੀਆਂ ਮੈਂਬਰ ਸੀ ਉਹ ਕੁੜੀਆਂ। ਉਸ ਤੋਂ ਬਾਅਦ ਸਾਨੂੰ ਇੱਥੇ ਛੱਡ ਕੇ ਗਈਆਂ, ਕਹਿੰਦੀ ਕਿਸੇ ਚੀਜ਼ ਦੀ ਲੋੜ ਹੋਈ ਸਾਨੂੰ ਦੱਸੋ, ਤੁਹਾਨੂੰ ਅਸੀਂ ਲਿਆ ਕੇ ਦਿੰਦੇ ਹਾਂ। ਨੇੜੇ ਤੇੜੇ ਕੋਈ ਬੰਦਾ ਵੀ ਨਹੀਂ ਸੀ। ਰਾਤ ਨੂੰ 9 ਵਜੇ ਵੀ ਉਹ ਗੇੜਾ ਮਾਰ ਕੇ ਗਏ, ਹੈ ਨਾ। ਹੋਰ ਕਮੇਟੀ ਵਾਲੇ ਕੁੜੀਆਂ ਆ ਗਈਆਂ, ਉਹ ਕਹਿੰਦੇ ਵੀ ਤੁਸੀਂ, ਮੈਂ ਕਿਹਾ ਜੀ ਐਵੇਂ ਐਵੇਂ ਕਰਕੇ ਗੱਲ ਆ, ਸਾਡੇ ਕੋਲ ਪ੍ਰੈਜ਼ੀਡੈਂਟ ਦਾ ਨੰਬਰ ਆ ਅਤੇ ਅਸੀਂ ਇੱਥੇ ਰਹਿਣ ਲੱਗੇ ਹਾਂ। ਕਹਿੰਦੇ ਠੀਕ ਆ। ਉਹਨਾਂ ਨੇ ਵੀ ਪੁੱਛਿਆ ਕਿਸੇ ਚੀਜ਼ ਦੀ ਲੋੜ ਆ ਤਾਂ ਸਾਨੂੰ ਦੱਸੋ। ਮਤਲਬ 9-9 ਵਜੇ ਤੱਕ ਇੱਥੇ ਕੁੜੀਆਂ ਦਾ ਘੁੰਮਣਾ ਆਮ ਹੀ ਆ, ਸੇਫਟੀ ਬਹੁਤ ਇੱਥੇ ਕੁੜੀਆਂ ਨੂੰ ਲੈ ਕੇ। ਅਤੇ ਵੈਸੇ ਇਹ ਕੋਈ ਵੱਡੀ ਗੱਲ ਨਹੀਂ, ਫਿਰ ਉਹੀ ਗੱਲ, ਪਰ ਆਪਾਂ ਜੇ ਆਪਦੇ ਅਕੋਰਡਿੰਗ ਗੱਲ ਕਰੀਏ, ਆਪਦੇ ਏਰੀਏ ਦੇ ਅਕੋਰਡਿੰਗ ਜਾਂ ਨਾਰਥ ਇੰਡੀਆ ਦੇ ਅਕੋਰਡਿੰਗ ਗੱਲ ਕਰੀਏ ਤਾਂ ਇਹ ਬਹੁਤ ਵੱਡੀ ਗੱਲ ਆ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਕੱਲ੍ਹ ਨੂੰ ਆਪਾਂ ਜ਼ੂਕੋ ਵੈਲੀ ਦਾ ਟਰੈਕ ਕਰਾਂਗੇ। ਅੱਜ ਇੱਥੇ ਰੈਣ ਬਸੇਰਾ, ਨੇੜੇ ਤੇੜੇ ਕੋਈ ਦੁਕਾਨ ਜਾਂ ਕੋਈ ਬੰਦਾ ਲੱਭਾਂਗੇ ਜਿਹਦੇ ਕੋਲ ਆਪਾਂ ਆਪਦਾ ਸਮਾਨ ਰੱਖ ਕੇ ਚਲੇ ਜਾਈਏ। ਮੋਟਰਸਾਈਕਲ ਤਾਂ ਆਪਾਂ ਨੂੰ ਜ਼ੂਕੋ ਵੈਲੀ ਵਾਲੇ ਪਾਸੇ ਲੈ ਕੇ ਜਾਣਗੇ। ਸੁਣਨ ਦੇ ਵਿੱਚ ਇਹੀ ਆਇਆ ਵੀ ਮੋਟਰਸਾਈਕਲ ਤੁਸੀਂ ਲਿਜਾ ਸਕਦੇ ਹੋ ਅੱਧੇ ਰਾਹ ਤੱਕ, ਜਿੱਥੇ ਤੱਕ ਗੱਡੀਆਂ ਜਾਂਦੀਆਂ ਨੇ। ਜੇ ਗੱਡੀ 'ਚ ਬਹਿ ਕੇ ਜਾਓਗੇ ਤਾਂ ਕੁਛ ਉਹਦਾ ਕਿਰਾਇਆ, ਉਹ ਸਾਰੀ ਇਨਫੋਰਮੇਸ਼ਨ ਤੁਹਾਨੂੰ ਸਵੇਰੇ ਪੁੱਛ ਕੇ ਦੱਸਾਂਗੇ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।